ਹਾਂ, ਇੱਕ ਮੈਂ ਸ਼ੱਕਰ ਦੀ ਗੋਲੀ ਦੇ ਕੇ ਬਿਠਾ ਕੇ ਆਈ ਆ। ਅੱਜ ਇਹਨੂੰ ਕੋਈ ਨਹੀਂ ਸਿਆਣ ਰਿਹਾ। ਪਹਿਲਾਂ ਇਹ ਉਧਰ ਲੀਟ ਰਿਹਾ ਤਾਂ ਰੋਈ ਗਿਆ ਜਦ ਮੈਂ ਚਾਹ ਧਰਨ ਲੱਗ ਗਈ। ਮੈਂ ਛੱਡਤਾ, ਮੈਂ ਕਿਹਾ ਚੱਲ ਫੁੱਫੜ ਪਰੇਸ਼ਾਨ ਕਰ ਰਿਹਾ। ਫਿਰ ਜਦੋਂ ਉਧਰ ਨਹੀਂ ਇਹਨੂੰ ਕੋਈ ਸਿਆਣ ਰਿਹਾ, ਉਧਰ ਥੱਲੇ ਪਿਆ ਲਿਟ ਰਿਹਾ, ਰੋ ਰਿਹਾ। ਫਿਰ ਇਹਨੂੰ ਡੈਡੀ ਆ ਉਰੇ ਛੱਡ ਗਿਆ ਵੀ ਚੱਲ ਮੈਂ ਹੈਗੀ ਆ, ਦੇਖ ਲੂੰਗੀ। ਫਿਰ ਉਰੇ ਬੀਬੀ ਦੇ ਮੰਜੇ ਥੱਲੇ ਵੜ ਗਿਆ, ਲੀਟਣ ਲੱਗ ਗਿਆ, ਰੋਣ ਲੱਗ ਗਿਆ।
ਕਿਹਾ ਤਾਂ ਵੀ ਗੱਗੂ ਕੋਲ ਛੱਡਿਆ।
ਫਿਰ ਮੈਂ ਜਦ ਵਿਚਾਰਾ ਰੋਇਆ, ਮੈਨੂੰ ਤਰਸ ਆਇਆ, ਮੈਂ ਕਿਹਾ ਦੇਖੀ।
ਉਹ ਢੋਲੀ ਵਾਲੇ ਨਹੀਂ ਜਾ ਰਹੇ,
ਹਾਂ,
ਹੂੰ, ਚੱਲ ਫੇਰ ਭਰਾ ਲਾਂਗੇ ਹੁਣ, ਚੁੱਪ।
ਢੋਲੀ ਵਾਲੇ ਜਾ ਰਹੇ।
ਮੈਂ ਕਿਹਾ ਇਹਨੂੰ ਕੋਈ ਸਿਆਣ ਨਹੀਂ ਰਿਹਾ। ਮੈਂ ਚੱਕ ਲਿਆਈ ਗੋਦੀ। ਫਿਰ ਫਿਰ ਮੈਂ ਸ਼ੱਕਰ ਪਾ ਕੇ ਡਲੀਆਂ ਜਿਹੀਆਂ ਦੇਤੀਆਂ, ਅੰਦਰ ਬਿਠਾਇਆ ਹੀ। ਮੈਂ ਕਿਹਾ ਉਰੇ ਆਰਾਮ ਤੇ ਬੈਠ ਕੇ ਖਾ ਲੈ, ਫੁੱਫੂ ਕੋਲ ਨਾ ਜਾਈ ਹੈ। ਆਪ ਲੈ ਕੇ ਕੋਲੀ ਫੁੱਫੜ ਦੀ ਲੱਤਾਂ 'ਤੇ ਬਹਿ ਕੇ ਖਾ ਰਿਹਾ ਮੌਜ ਤੇ। ਜਦ ਮੈਂ ਗਈ, ਫੁੱਫੜ ਕਹਿ ਰਿਹਾ ਇਹ ਨਹੀਂ ਹਟਦਾ ਮੈਨੂੰ ਤੰਗ ਕਰਨੇ ਤੇ। ਕਹਿੰਦਾ ਯੂਵੀ ਨਾਲੋਂ ਵੀ ਜ਼ਿਆਦਾ ਤੇਜ਼ ਹੈ ਇਹ। ਮੈਂ ਕਿਹਾ ਹੋਰ
ਬਹੁਤ ਤੇਜ਼ ਹੈ, ਉੱਥੇ ਵੀ ਤੰਗ ਕਰ ਰਿਹਾ ਤਾ।
ਹੋਰ ਦੇਖ ਲੈ, ਮੇਰੇ ਤੇ ਬਿਨਾਂ ਵਿਚਾਰੇ ਨੂੰ ਕੋਈ ਨਹੀਂ ਸਿਆਣਦਾ।
ਫਿਰ ਅਮਰਜੀਤ ਨੂੰ ਕਿਹਾ ਵੀ ਉੱਧਰ ਛੱਡਿਆ ਮੇਰੇ ਕੋਲ, ਉਹਦੇ ਕੋਲ, ਗੱਗੂ ਕੋਲੇ।
ਰੋ ਰਿਹਾ ਤਾਂ ਪਿਆ ਮੰਜੇ ਥੱਲੇ। ਲਓ ਜੀ, ਸਵੇਰ ਦਾ ਟਾਈਮ ਹੋ ਗਿਆ, ਹੁਣ ਮੈਂ ਚਾਹ ਬਣਾਈ ਆ। ਫੁੱਫੜ ਕਹਿੰਦਾ ਮੈਂ ਸੋਣਾ ਈ ਵੀ ਫਿਰ ਚਾਹ ਬਣਾ ਬਣਾ ਲਾ ਪਹਿਲਾਂ। ਮੈਂ ਕਿਹਾ ਚਲ ਮੈਂ ਲਿਆਵਾਂ। ਇਹ ਫਿਰ ਫੁੱਫੜ ਕੋਲ ਤੇ ਲੱਤਾਂ ਪਰ ਤੇ ਚੱਕ ਕੇ ਉਰੇ ਲਿਆ ਕੇ ਬਿਠਾਇਆ। ਹੋਰ ਟਿਕਣ ਤਾਂ ਦੰਦਾ ਨਹੀਂ ਹੈਗਾ, ਬਹੁਤ ਪਰੇਸ਼ਾਨ।
ਚੁੱਪ
ਰਾਤ ਕਹਿੰਦਾ ਸਬਜ਼ੀ 'ਚ ਲੱਤ ਮਾਰੀ ਤੀ, ਬਚ ਗਿਆ ਨਾ। ਉਹ ਜਿਹੜਾ ਗੋਲਡ ਮੈਡਲ 'ਚ ਚੱਕੀ ਫਿਰ ਰਿਹਾ ਤਾਂ ਐ ਮਾਰਿਆ ਇੰਨੀ ਜ਼ੋਰ ਕੇ।
ਮੌਜ ਚਾਰ ਕਰਿਆ ਪਿਆ।
ਚੱਲ ਰਿਹਾ। ਤੇਰੀਆਂ ਚੁਗਲੀਆਂ ਹੋ ਰਹੀਆਂ ਏ, ਤੇਰੀਆਂ ਚੁਗਲੀਆਂ ਹੋ ਰਹੀਆਂ ਏ, ਤੇਰੀਆਂ। ਲੈ ਚਾਹ ਚੱਕ ਲੋ।
ਚਾਬੀ ਪਤਾ ਨਹੀਂ ਗੱਡੀ ਦੀ ਕਿੱਥੇ ਆ।
ਚਾਬੀ ਬਸ ਹੁਣ ਕੱਪੜੇ ਦੇਖ ਲਏ ਨੇ ਪਾਏ ਵੇ। ਚੱਲ
ਚਾਬੀ ਦੋ, ਚਾਬੀ ਲਿਆ ਗੱਡੀ ਦੀ।
ਚੱਲ ਆ ਜਾ, ਚੱਲੀਏ ਥੱਲੇ। ਹਾਂ, ਆ ਜਾ।
ਚਾਬੀ ਲਿਆ, ਪਾਪਾ ਜਾਊਗਾ।
ਹਾਂ, ਆ ਜਾਊਗਾ ਪਾਪਾ, ਜਾਊਗਾ ਜਾਂ ਪਾਪਾ ਮੈਨੂੰ ਲੈ ਕੇ ਜਾਏਂਗੇ।
ਚਾਬੀ ਤੋੜ ਕਿੱਥੇ ਆ? ਚਾਬੀ ਤੋੜ।
ਪੈਸਾ ਦੇਖੀ ਇੱਕ ਵਾਰ। ਚਲੋ, ਪੱਖੇ ਥੱਲੇ ਰੱਖਦਾ।
ਹਾਂ, ਧਰ ਦੇ ਉੱਥੇ।
ਆ ਜਾਓ। ਟੀ ਨੀ ਹੁਣ ਜਾਂਦੀ ਹੈਗੀ। ਟੀ ਕਿੱਥੇ ਆ ਉਰੇ? ਪਾਪਾ ਕਿੱਥੇ ਜਾ ਰਿਹਾ? ਮੋਟਰਸਾਈਕਲ ਤੇ ਜਾਊ ਇਹ ਤਾਂ। ਤੇ ਇਹਦੀ ਕਰਦਾ
ਆ ਧਰ।
ਹੈ।
ਉਹ ਜਿਹੜਾ ਉਹ ਤਾਂ
ਆਹੋ, ਮਰਗਤ ਕਦ ਹੋ ਜੇ ਕਿਹੜਾ ਪਤਾ ਲੱਗਦਾ
ਨਾ
ਕਹਿੰਦੇ ਉਹ ਪਤਾ ਨਾ, ਕਹਿੰਦੇ ਸੌਂ ਗਿਆ ਨਾ, ਉਹ ਸੌਂ ਉਹ ਕਹਿੰਦੇ ਪਿਆ ਕਹਿੰਦਾ ਬਾਈ ਸੌਂ ਗਿਆ ਹੈ।
ਨਾਲੇ ਮਰ ਇਹ ਕਿਹੜਾ ਸਿਆਲ ਗਰਮੀ ਦੇਖਦੀ ਆ।
ਹਨੋ ਢੀਲੀ ਦਾ ਤੇ ਕਹਿ ਦੇ।
ਨਾ ਨਾ, ਜਦ ਮੁੱਕੀ ਆ ਉਹ ਕਹਿੰਦਾ ਕਹਿੰਦਾ ਇਹਨੂੰ ਲੈ ਜਾਓ, ਆਪ ਵੀ ਸੌਂ ਗਿਆ।
ਲਓ ਜੀ, ਟਾਈਮ ਹੋ ਗਿਆ ਸਵਾ ਗਿਆਰਾਂ ਦਾ ਤੇ ਸਾਰਿਆਂ ਨੇ ਚਾਹ ਪੀ ਲਈ।
ਉਹਨੂੰ ਕਹਿੰਦਾ ਜਾ ਤਰਕੀ ਕਿਹੜਾ ਰੌਲਾ ਪਾਊਗਾ, ਆਪਾਂ ਕੇ ਮੈਂ ਕਹਿੰਦੇ।
ਫੁੱਫੜ ਉਹਨਾਂ ਨੇ ਵੀ ਚਾਹ ਪੀ ਕੇ ਅੰਦਰ ਹੁਣ ਸੋ ਗਏ।
ਨਾ ਉੱਥੇ ਬੈਠੇ ਰਹਿੰਦੇ ਭੈਣ।
ਸੌਂ ਗਿਆ ਤਾਂ ਕਹਿੰਦੇ ਵੀ ਤੜਕੇ ਉੱਠਿਆ।
ਤੇ ਰਿਸ਼ਤੇਦਾਰੀ 'ਚ ਕੋਈ ਮਰਗਤ ਹੋ ਗਈ, ਇਸ ਕਰਕੇ ਦੋ ਬੰਦੇ ਘਰ ਦੇ ਚੱਲੇ ਆ।
ਜਿਵੇਂ ਹੋਣੀ ਲੰਘ ਗਿਆ।
ਜਦ ਤੱਕ
ਲੰਘ ਗਏ।
ਗੱਡੀ ਵਾਲੇ ਇੱਧਰ ਨੂੰ ਲੰਘ ਗਏ ਕੰਪਨੀ ਚੋਂ ਆਏ।
ਮੈਂ ਫੋਨ ਕਰਕੇ ਬੁਲਾ ਲੂੰਗਾ ਤਾਂ ਤਿੰਨ ਗੱਡੀਆਂ ਨੇ।
ਨਹੀਂ, ਫਿਰ ਬੁਲਾ ਲਾ ਫੋਨ ਕਰਕੇ, ਉਰੀ ਭਰਾ ਲਾਂਗੇ।
ਉਹ ਬਾਬਾ ਨਹੀਂ ਆਉਂਦਾ ਉਰੇ, ਉਹ ਤਾਂ ਕੰਪਨੀ 'ਚ ਗੇੜਾ ਦੇ ਕੇ ਅੱਧਾ ਘੰਟਾ ਹੋ ਗਿਆ ਜਾਂ ਅਸੀਂ ਚਾਹ ਦੇ ਦਿੱਤੀ ਜੱਦੀ ਗੱਲ ਆ, ਦੁਬਾਰੇ ਬੁਲਾ ਲੂੰਗਾ ਮੈਂ। ਰੇਡੀਓ ਦਾ ਨੰਬਰ ਵੀ ਹੈਗਾ ਮੇਰੇ ਕੋਲ।
ਰੇਹੜੀ ਵਾਲਾ ਨੀ ਦਿੰਦਾ, ਰੇੜੇ ਦਾ ਬੁੱਕ ਕਰਾਏ ਬਿਨਾਂ ਨੀ ਦਿੰਦਾ।
ਉਹ ਤਾਂ ਗੱਡੀਆਂ ਦੋ ਦਾ ਨੰਬਰ ਆ, ਜਿਹਨੂੰ ਮਰਜ਼ੀ ਬੁਲਾ ਲਓ। ਰੋਜ਼ ਤਾਂ ਗੱਡੀ ਆਉਂਦੀ ਆ ਟਰਾਈ ਪੰਪ ਕੋਲ।
ਚੱਲ ਜੇ ਫੋਨ ਕਰਦੇ, ਜੇ ਬਾਹਰ ਮੂਹਰੇ ਆ ਗਿਆ ਤਾਂ ਭਰ ਜੂਗਾ।
ਤੇ ਸਾਹਮਣੇ ਜਾ ਰਿਹਾ ਤਾਂ ਕਿਹਾ ਤਾਂ ਫਿਰ
ਮੈਂ ਕਹਿੰਦਾ
ਫਿਰ ਕਹਿੰਦਾ ਹਜੇ ਰੁਕ ਜੋ।
ਹੈਂ? ਕਿਹਨੂੰ?
ਉਹਨੇ ਕਿਸੇ ਨੇ ਉਹਨੇ ਕਿਸੇ ਨੇ ਕੱਪੜੇ ਲੈਣੇ ਨੇ।
ਕਿਹਨੂੰ? ਅਸੀਂ ਨਹੀਂ ਕਰਿਆ ਫੋਨ।
ਭਾਈ ਯਾਰ। ਕਿਹੜਾ ਭਾਈ? ਉਹ ਜਿਹੜਾ
ਸੂਟਾਂ ਵਾਲਾ।
ਕਹਿ ਕੋਈ ਕੱਪੜਾ ਨਹੀਂ ਦਿੰਦਾ ਹੈਗਾ, ਕਹ ਜਿੱਦਣ ਲੈਣੇ ਹੋਣਗੇ ਨਾ ਤੈਨੂੰ ਫੋਨ ਕਰ ਦਾਂਗੇ। ਉਹ ਕਹ ਧੁੱਪ ਚ ਆਉਣਾ ਤੂੰ ਐ ਕਹਿੰਦੀ ਤੀ।
ਬੱਚਾ
ਤੈਨੇ ਕਿੱਥੋਂ ਤੋਂ ਲਿਆਂਦਾ ਸੂਟ ਪਾ ਲਿਆਂਦਾ?
ਸਕੂਟਰੀ ਵਾਲਾ।
ਉਹ ਮੈਂ ਤਾਂ ਉਰੇ ਦੇ ਸਕੂਟਰੀ ਵਾਲੇ ਤੇ ਲਿਆ।
ਇਹ ਤੇ ਹੀ ਲਿਆ ਹੈ,
ਬੀਬੀ ਤਾਂ ਆਪਣੀ ਪਸੰਦ ਤੇ ਲੰਦੀ ਆ।
ਆ ਇਸੇ ਤੇ ਲੈ ਰਾਸਾ ਮੁੜ ਜਾਂਦਾ ਤਾਂ।
ਇਸੇ ਤੇ ਲਿਆ। ਆਹੋ।
ਤਿੰਨ ਸਾਲ ਹੋ ਗਏ ਇਹਨੂੰ ਆਉਂਦੇ ਨੂੰ।
ਜੇ ਅਸੀਂ ਲਿਆ ਕੇ ਦਿੰਦੇ ਤੇ ਤਾਂ ਪਸੰਦ ਨਹੀਂ ਨਾ ਬੀਬੀ ਦੇ ਆਂਦੇ, ਫਿਰ ਆਪਣੀ ਪਸੰਦ ਆਉਂਦੀ।
ਨਾਲੇ ਤਿੰਨ ਸਾਲ ਹੋ ਗਏ ਇਹਨੂੰ ਆਉਂਦੇ ਨੂੰ ਵਿਚਾਰੇ ਨੂੰ, ਹੌਕਾ ਲੈ ਕੇ ਮੁੜਦਾ।
ਹਾਂ, ਬੀਬੀ ਨਾਲੇ ਪੱਕਾ ਇਸੇ ਤੇ ਲੰਦੀ ਆ ਹਰ ਸਾਲ, ਸਕੂਟਰੀ ਵਾਲੇ ਤੇ ਹੀ ਹਮੇਸ਼ਾ, ਹੋਰ ਤੇ ਲੰਦੀ ਨਹੀਂ ਹੈਗੀ ਹੈ। ਫਿਰ ਐ ਇਹ ਵਿਚਾਰਾ ਹਰ ਵਾਰੀ ਆਂਦਾ ਏ ਹਨਾ ਵੀ ਸੂਟ ਲੈ ਲਓ ਬੀਬੀ ਕੋਈ, ਫਿਰ ਬੀਬੀ ਤਰਸ ਖਾ ਕੇ ਵਿਚਾਰੇ ਤੇ ਕੱਪੜੇ ਲਾ ਲੈਂਦੀ ਆ ਵੀ ਚੱਲ।
ਮੈਂ ਹਾਂ, ਹੋਰ ਵਿਚਾਰੇ ਨੂੰ ਸ਼ੂਗਰ ਦਾ ਸ਼ੂਗਰ ਦਾ ਮਰੀਜ਼ ਆ ਵਿਚਾਰਾ, ਦੇਖਦਾ ਢਿੱਡ ਵਿੱਚ।
ਹਾਂ, ਵੀ ਚੱਲ ਵਿਚਾਰਾ ਧੁੱਪ 'ਚ ਘੁੰਮਦਾ ਏ।
ਤੇਰੇ ਪਾਪੇ ਦੇ ਕੱਪੜੇ ਲੈਂਦੀ ਮੈਂ ਤੇ ਸੂਟ ਕੱਪੜੇ ਵਧੀਆ।
ਹਾਂ, ਆ ਗਿਆ ਹੈ।
ਹੂੰ।
ਕਿੱਦਾਂ ਦੀ ਰਹੀ ਤੇਰੀ ਪੂਲ ਪਾਰਟੀ?
ਵਧੀਆ। ਆਹ ਦੇਖੋ, ਗਿੱਲਾ ਹੋ ਗਿਆ ਪਟਕਾ।
ਪਟਕਾ ਖੋਲ ਦੇ ਫਿਰ, ਮੈਂ ਪਹਿਲੇ ਹੀ ਕਿਹਾ ਤਾਂ ਤੈਨੂੰ ਪਟਕਾ ਨਾ ਗਿੱਲਾ ਕਰ ਲਈ। ਖੋਲ ਦੇ, ਬਾਲ ਤਾਂ ਨਹੀਂ ਗਿੱਲੇ?
ਨਾ।
ਗਿੱਲਾ ਹੋ ਗਿਆ। ਜੇ ਬਾਲ ਗਿੱਲੇ ਆ, ਬਾਲ ਵੀ ਖੋਲ ਲੈ।
ਹੂੰ ਲਿਆ ਮੈਂ ਤਾਂ।
ਪੂਲ ਪਾਰਟੀ ਨਾ, ਪੂਲ ਪਾਰਟੀ ਕਰਕੇ ਆਇਆ, ਪਟਕਾ ਗਿੱਲਾ ਕਰਕੇ ਲਿਆਇਆ।
ਅੱਛਾ ਅੱਛਾ।
ਹਮ। ਅੱਜ ਅੱਜ ਯੂਵੀ ਦੇ ਸਕੂਲ 'ਚ ਨਾ ਪੂਲ ਪਾਰਟੀ ਤੀ, ਤਾਂ ਕਰਕੇ ਇਹ ਚੋਂ ਖੜ ਜਾ, ਮੈਂ ਉਹਦੇ ਮੰਜੀ ਡਾ ਕੇ ਪਈ ਤੀ।
ਕਮੀਜ਼।
ਕਿਉਂ ਲੈ ਮੰਜੀ ਪਰਾਂ ਕਰਦੀ, ਖੜੀ ਕਰ ਦਈਏ। ਹਾਂ,
ਤੁਹਾਡੇ ਲਈ ਇੱਕ ਸਰਪ੍ਰਾਈਜ਼ ਆ।
ਮੇਰੇ ਲਈ?
ਹਾਂ, ਤੁਸੀਂ ਮੈਨੂੰ ਦਿੰਦੇ ਹੋ ਨਾ।
ਹਾਂ,
ਤੁਹਾਡੇ ਲਈ ਇੱਕ ਸਰਪ੍ਰਾਈਜ਼ ਆ, ਮੈਂ ਖੜ ਜਾਓ, ਠਹਿਰ ਕੇ ਦੰਨਾ।
ਕੋਈ ਕੋਈ ਖਾਣੇ ਵਾਲੀ ਚੀਜ਼ ਹੋਊਗੀ ਪੱਕਾ। ਹਾਂ,
ਉਹੀ ਸਮਝੋ ਚਲੋ।
ਖਾਣੇ ਵਾਲੀ ਸਮਝੋ ਨਹੀਂ, ਖਾਣੇ ਵਾਲੀ ਹੋਊਗੀ, ਕਿਉਂਕਿ ਛੁੱਟੀਆਂ ਹੋ ਗਈਆਂ, ਨਿਆਣਿਆਂ ਨੂੰ ਖੁਸ਼ ਕਰਨ ਵਾਸਤੇ ਚੀਜ਼ਾਂ ਵੰਡਤੀਆਂ ਹੋਣੀਆਂ ਖਾਣ ਨੂੰ।
ਨਾ, ਕਿਸੇ ਮੈਮ ਨੇ ਨਹੀਂ ਦੇਖੀ।
ਹਾਂ ਹਾਂ,
ਤਾਂ ਸਰਪ੍ਰਾਈਜ਼ ਹੈਗਾ, ਮਤਲਬ ਹੈਗਾ ਤਾਂ ਬਾਅਦ ਮਾ ਦਊਂ।
ਓਕੇ ਓਕੇ, ਸਰਪ੍ਰਾਈਜ਼ ਜੋ ਵੀ ਹੈ ਮੈਂ ਤੁਹਾਨੂੰ ਥੋੜੀ ਦੇਰ ਤੱਕ ਤੁਹਾਨੂੰ ਵੀ ਨਾਲੇ ਦਿਖਾਉਂਗੀ। ਗਿੱਲੇ ਕੱਪੜੇ ਆ, ਚੱਪਲਾਂ ਬਾਥਰੂਮ ਦੇ ਬਾਹਰ ਪਈ ਤੀਆਂ, ਚੱਕ ਕੇ ਲੈ ਗਿਆ ਪੂਲ 'ਚ ਨਹਾਣੇ ਨੂੰ। ਆ ਹੁਣ ਇਹਦੇ ਗਿੱਲੇ ਆ, ਇਹ ਸੁੱਕਣੇ ਪਾ ਕੇ ਆਨੀ ਆ ਬਾਹਰ ਧੁੱਪ 'ਚ। ਟੀ ਸ਼ਰਟ ਇਹ ਹੁਣ ਯੂ ਵੀ ਦੇਣ ਲੱਗਿਆ ਸਰਪ੍ਰਾਈਜ਼, ਪਤਾ ਨਹੀਂ ਕੀ ਖਾਣੇ ਵਾਲੀ ਚੀਜ਼ ਕੱਢੂਗਾ, ਹੈ ਤਾਂ ਬੈਗ 'ਚ ਪਈ ਹੋਣੀ।
ਮੈਂ ਲੈ ਕੇ ਆਉਂਗਾ, ਕਮਰੇ 'ਚ ਜਾਓ।
ਨਹੀਂ ਨਹੀਂ, ਤੂਰੀ ਦਿਖਾ।
ਕਮਰੇ 'ਚ ਜਾਓ।
ਨਹੀਂ, ਤੂਰੀ ਲੈ ਕੇ ਆ।
ਨਾ ਕਿਆ?
ਨਹੀਂ ਯੂਵੀ, ਇੰਨਾ ਮੈਂ ਰੋਟੀ ਲਾਣੀ ਹੈ, ਜਲਦੀ ਕਰ, ਆ ਜਾ। ਉਰੀ ਖੜੀ ਆ ਮੈਂ ਮੈਂ ਮੂੰਹ ਪਰਾਂ ਕਰਕੇ ਖੜਦੀ ਆ। ਮੈਂ ਮੈਂ ਕੈਮਰਾ ਇੱਧਰ ਨੂੰ ਕਰਦੀ ਹਾਂ, ਮੂੰਹ ਇੱਧਰ ਨੂੰ ਕਰਦੀ ਹਾਂ। ਮੈਂ ਮੂੰਹ ਬਈ ਪਰਾਂ ਨੂੰ ਕਰਕੇ ਖੜੀ ਆ, ਮੈਨੂੰ ਕੁਝ ਪਤਾ ਨਹੀਂ ਹੈਗਾ ਤੁਹਾਨੂੰ, ਪਰ ਸਾਰਾ ਕੁਝ ਦਿਖ ਰਿਹਾ। ਯੂਵੀ ਕਿਆ ਦੇ ਕੱਢ ਰਿਹਾ ਹੈ।
ਓ ਨਾ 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 ਨਾ, ਪਿੱਛੇ ਨਾ ਕਰੋ, ਪਿੱਛੇ।
ਅੱਖਾਂ ਦੇ ਚੰਗਾ, ਅੱਖਾਂ ਦੇ। ਓਕੇ ਓਕੇ। ਕੀ ਹੈ? ਜਲਦੀ ਦੇ ਅੰਨਾ ਵੀ ਕਿਆ।
ਖਾ ਜਾਓ।
ਜਮੈਟਰੀ ਆ ਤਾਂ ਦੇਖੀ ਹੋਈ ਆ ਮੈਂ। ਅੱਛਾ, ਜਮੈਟਰੀ ਦੇ ਵਿੱਚ ਹੈ। ਨਿਕਲਣੀ ਛੋਟੀ ਜੀ ਚੀਜ਼ ਆ, ਦੇਖਿਓ ਸਰ, ਸਸਪੈਂਸ ਐਡਾ ਬੜਾ ਕਰ ਲੈਂਦਾ ਯੂਵੀ। ਬੱਲੇ ਬੱਲੇ ਬੱਲੇ, ਅੱਛਾ ਭਰ ਕੇ ਲੈ ਕੇ ਆਇਆ ਏ। ਕਿਹਨੇ ਦਈਆਂ?
ਬੈਸਟ ਫਰੈਂਡ ਨੇ।
ਬੈਸਟ ਫਰੈਂਡ ਨੇ ਮੁੱਠੀ ਭਰ ਕੇ ਹੀ ਦੇਤੀਆਂ ਹੈ। ਦੇਖ ਲਓ, ਬੈਸਟ ਫਰੈਂਡ ਇਹੋ ਜਿਹੇ ਹੋਣੇ ਚਾਹੀਦੇ ਆ। ਮੇਰਾ ਤਾਂ ਕੋਈ ਮੇਰੀ ਤਾਂ ਕੋਈ ਬੈਸਟ ਫਰੈਂਡ ਨਹੀਂ ਹੈਗੀ ਜਿਹੜੀ ਮੈਨੂੰ ਇੰਨੀਆਂ ਚੀਜ਼ਾਂ ਦੇ ਦੂ ਹੈ। ਓਏ, ਮੇਰੀ ਕੋਈ ਬੈਸਟ ਫਰੈਂਡ ਨਹੀਂ ਹੈਗੀ, ਯੂਵੀ ਨੂੰ ਇੰਨੀਆਂ ਟੌਫੀਆਂ ਦੇ ਕੇ ਭੇਜਦਾ।
ਆ ਦੇਖੋ।
ਚਲੋ ਬਾਈ, ਬਹੁਤ ਵਧੀਆ। ਗਰਮੀ ਸਾਢੇ ਤਿੰਨ ਦਾ ਟਾਈਮ ਆ ਹਜੇ। ਮੈਂ ਨਾ ਹੁਣ ਚੁੱਲ੍ਹੇ ਤੇ ਆ ਗਈ ਦਾਲ ਧਰਨਾ। ਗਰਮੀ ਇੰਨੀ ਜ਼ਿਆਦਾ ਹੈ ਨਾ, ਮੇਰਾ ਤਾਂ ਅੰਦਰ ਤੇ ਨਿਕਲਣ ਨੂੰ ਭੋਰਾ ਜੀ ਨਹੀਂ ਕਰ ਰਿਹਾ ਤਾਂ, ਪਰ ਮਜਬੂਰੀ ਹੈ, ਦਾਲ ਸਬਜ਼ੀ ਨੂੰ ਰੋਟੀ ਦਾ ਕੰਮ ਤਾਂ ਕਰਨਾ ਪਊ। ਬਹੁਤ ਜ਼ਿਆਦਾ ਅੱਗ ਪੈ ਰਹੀ ਆ। ਨਿਆਣਿਆਂ ਦੀ ਛੁੱਟੀਆਂ ਬਸ, ਯੂਵੀ ਦਾ ਕੱਲ੍ਹ ਕੱਲ੍ਹ ਦਾ ਹੀ ਸਕੂਲ ਰਹਿ ਗਿਆ। ਛੁੱਟੀਆਂ ਛੁੱਟੀਆਂ ਹੋ ਰਹੀਆਂ ਕਿੰਨੇ ਦਿਨ ਦੀਆਂ, ਕਿੰਨੇ ਦਿਨ ਹੋ ਗਏ ਮੈਨੂੰ ਕਹਿੰਦੀ ਨੂੰ, ਛੁੱਟੀਆਂ ਹੋ ਰਹੀਆਂ, ਛੁੱਟੀਆਂ ਆ ਗਈਆਂ, ਛੁੱਟੀਆਂ ਆ ਗਈਆਂ, ਆ ਗਈਆਂ ਬਸ ਛੁੱਟੀਆਂ ਤਾਂ। ਤੇ ਅੱਜ ਹੈਗਾ ਏ ਅੱਜ ਮੈਨੂੰ ਐ ਨਹੀਂ ਨਾ ਪਤਾ, ਅੱਜ ਗੁਰਦੁਆਰੇ 'ਚ ਸਾਡੇ 'ਚ ਨਾ ਲੌਸਮੈਂਟ ਹੋਈ ਆ ਵੀ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਅੱਜ ਸ਼ਹੀਦੀ ਉਹ ਦਿਵਸ ਹੈ ਜਿਹੜਾ, ਉਹਦਾ ਅਖੰਡ ਦਿਹਾੜਾ ਜਿਹੜਾ ਅਖੰਡ ਪਾਠ ਖੁੱਲਿਆ ਹੈ ਕਿ ਭੋਗ ਪਿਆ ਹੈ, ਮੈਨੂੰ ਕੁਝ ਸਮਝ ਨਹੀਂ ਆਇਆ। ਪਰ ਅੱਜ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾਵਾਂਗੇ ਤਾਂ ਉੱਥੇ ਲਿਖਿਆ ਹੁੰਦਾ ਸਾਰੇ ਬਾਬਾ ਜੀ ਦਾ ਸਭ ਕੁਝ ਕਰਿਆ ਹੁੰਦਾ, ਲਿਖਿਆ ਹੁੰਦਾ, ਮੇਰਾ ਮਤਲਬ ਵੀ ਕਿਹੜਾ ਦਿਨ ਕਿਹੜਾ ਕਿਸ ਦਿਨ ਆ। ਤਾਂ ਅੱਜ ਦੇਖ ਕੇ ਆਉਂਗੇ ਗੁਰਦੁਆਰੇ 'ਚ, ਕਿਉਂਕਿ ਕਈ ਦਿਨ ਹੋ ਗਏ, ਚਾਲੀ ਦਿਨ ਹੋ ਗਏ ਤਾਂ ਸੁਖਮਨੀ ਸਾਹਿਬ ਜੀ ਦੇ ਪਾਠ ਨਹੀਂ ਹੋ ਰਹੇ, ਤੇ ਉਹਨਾਂ ਦਾ ਤਾਂ ਸ਼ਾਇਦ ਭੋਗ ਪੈ ਗਿਆ। ਤੇ ਬਾਕੀ ਆ ਜਿਹੜੀ ਹੁਣ ਅਸੀਂ ਜਦ ਪਾਠ ਕਰ ਰਹੇ ਤੇ ਨਾ, ਬਾਬਾ ਵੀ ਕੱਲ੍ਹ ਲੌਸਮੈਂਟ ਕਰ ਰਿਹਾ ਤਾਂ ਫਿਰ ਵੀ ਸਮਝ 'ਚ ਨਹੀਂ ਆਇਆ, ਕਿਉਂਕਿ ਸਾਰਾ ਧਿਆਨ ਪਾਠ ਕਰਨ ਕੀ ਨਹੀਂ ਤਾਂ ਬਾਬੇ ਦੀ ਫਿਰ ਗੱਲਬਾਤ ਸਮਝ 'ਚ ਨਹੀਂ ਆਉਂਦੀ। ਤੇ ਅੱਜ ਆਪਾਂ ਬਣਾ ਰਹੇ ਹਾਂ ਬੈਠ ਆਪਾਂ ਬਣਾ ਰਹੇ ਹਾਂ ਛੋਲੇ, ਘੋਟਵੇਂ ਛੋਲਿਆਂ ਦੀ ਦਾਲ। ਊਂ ਤਾਂ ਆਲੂ ਬੜੀਆਂ ਪਈਆਂ ਰਾਤ ਦੀਆਂ ਥੋੜ੍ਹੀ ਜਿਹੀਆਂ ਵਿੱਚ, ਆਪਾਂ ਉਹ ਵੀ ਖਾਵਾਂਗੇ, ਉਹਨੂੰ ਛੱਡਦੇ ਨਹੀਂ ਹੈਗੇ। ਨਾ ਆਟੇ ਉਟੇ 'ਚ ਵੀ ਨਹੀਂ ਗੁੰਨਣੀ ਹੈਗੀ, ਕਿਉਂਕਿ ਸਬਜ਼ੀ ਨਾ ਬਿਲਕੁਲ ਪਤਲੀ ਜਿਹੀ ਬਣੀ ਆ, ਬਹੁਤ ਵਧੀਆ ਏ। ਜਿਹੜੀ ਗਾੜੀ ਜਿਹੀ ਹੁੰਦੀ ਆ ਨਾ, ਬਚ ਜਾਂਦੀ ਆ, ਖਾਂਦੇ ਨਹੀਂ ਹੈਗੇ। ਉਹ ਐ ਹੁੰਦਾ ਵੀ ਆਟੇ 'ਚ ਗੁੰਨ ਲੈਂਦੇ ਆ, ਫਿਰ ਉਹ ਜਿਹੜੀ ਤਰੀ ਜ਼ਿਆਦਾ ਹੁੰਦੀ ਆ, ਫਿਰ ਉਹ ਆਟੇ 'ਚ ਐ ਵੀ ਪਾਣੀ ਜਾਂ ਕੀ ਉਹ ਹੋਊਗਾ ਹੈ ਨਾ, ਵੀ ਨੂਣ ਮਿਰਚ ਵਾਲੇ ਪਾਣੀ ਆ।
ਤਾਂ ਦਾਲ ਬਚ ਜੂਗੀ ਥੋੜੀ ਜਿਹੀ, ਆਲੂ ਬੜੀਆਂ ਬਚ ਜੂਗੀਆਂ, ਉਹ ਸਵੇਰੇ ਖਾ ਲਾਂਗੇ, ਸਵੇਰੇ ਖਾ ਲਾਂਗੇ ਹਨਾ।
ਹੋਰ।
ਕਿਉਂਕਿ ਯੂਵੀ ਦਾ ਨਾ ਜਿਹੜਾ ਸਕੂਲ ਹੈ ਉਹ ਫਿਰ ਕੱਲ੍ਹ ਕੱਲ੍ਹ ਦਾ ਹੀ ਦੀ ਉਹ ਹੈ, ਪਰਸੋਂ ਤਾਂ ਕਹਿੰਦਾ ਮੰਮਾ ਛੁੱਟੀਆਂ ਏ। ਬਸ ਅੱਜ ਇਹਦੀ ਪੂਲ ਪਾਰਟੀ ਸੀਗੀ, ਸਾਰੇ ਕੱਪੜੇ ਭਿਓ ਲਿਆ ਆ, ਪਟਕਾ ਵੀ ਭਿਓ ਲਿਆ ਆ, ਖੂਬ ਮਸਤੀ ਕਰਕੇ। ਇਹਦੀ ਨਾ ਹਰ ਸਾਲ ਪੂਲ ਪਾਰਟੀ ਹੁੰਦੀ ਹੈ, ਜਦ ਵੀ ਸਕੂਲ ਨੂੰ ਛੁੱਟੀਆਂ ਹੁੰਦੀਆਂ ਦੋ ਦਿਨ ਪਹਿਲਾਂ ਪੂਲ ਪਾਰਟੀ ਹੋ ਜਾਂਦੀ ਹੈ। ਆਪਾਂ ਇਹ ਜੀ ਗਰਮੀ 'ਚ ਹੁਣ ਦਾਲ ਧਰਨ ਲੱਗਿਆ ਬਾਹਰ ਚੁੱਲ੍ਹੇ ਤੇ, ਦੇਖੋ ਧੁੱਪ ਕਿੰਨੀ ਪੈ ਰਹੀ ਹੈ। ਪਰ ਸਬਜ਼ੀ ਤਾਂ ਚੁੱਲ੍ਹੇ ਤੇ ਜਿਹੜੀ ਸਬਜ਼ੀ ਆ ਉਹ ਮਤਲਬ ਚੁੱਲ੍ਹੇ ਤੇ ਬਣਾ ਲੈਂਦੇ ਆ, ਰੋਟੀ ਤਾਂ ਅੰਦਰ ਵੀ ਬਣ ਜਾਂਦੀ ਆ, ਪਰ ਸਬਜ਼ੀ ਭਾਜੀ ਤਾਂ ਅਸੀਂ ਚੁੱਲ੍ਹੇ ਤੇ ਬਣਾਉਂਦੇ ਆ। ਹੁਣ ਮੌਸਮ ਵੀ ਅੱਜ ਕੱਲ੍ਹ ਇਹੋ ਜਿਹਾ ਹੋ ਰਿਹਾ ਵੀ ਹਨੇਰੀ ਤੂਫਾਨ ਜਿਹੜੇ ਪਿੱਛੇ ਜੇ ਬਹੁਤ ਆਏ ਆ ਵੀ ਦੁਬਾਰਾ ਫੇਰ ਚੱਲਣਗੇ ਹੁਣ, ਪਰ ਆਉਂਦੇ ਤਾਂ ਨਹੀਂ। ਆ ਦੇਖੋ ਹਵਾ, ਹਵਾ ਦੇਖੋ, ਹਵਾ ਹਵਾ ਕਿੰਨੀ ਚੱਲ ਰਹੀ ਹੈ ਨਾ।
ਹੋਰ ਅੱਜ ਗਰਮਾਇਸ਼ ਆ ਨਾ, ਗਰਮਾਇਸ਼ ਕਰਕੇ ਉਹ ਆ, ਸਵੇਰ ਦੀ ਉਹ ਗਰਮਾਇਸ਼ ਅੱਜ।
ਹਾਂ, ਰਿਸ਼ਤੇਦਾਰੀ 'ਚ ਕੋਈ ਨਾ ਮਰਗਤ ਜੀ ਹੋ ਗਈ ਤੀ, ਪਰ ਹਜੇ ਤੱਕ ਗਏ ਨਹੀਂ ਹਨਾ।
ਹੋਰ ਹਾਲੇ ਲੈ ਕੇ ਨਹੀਂ ਆਏ, ਲੈ ਕੇ ਨਹੀਂ ਆਏ।
ਕਾਹਤੋਂ ਨਵੇਂ ਉਵੇਂ ਹੀ ਕੱਪੜੇ ਪਾਈ ਬੈਠੇ ਆ ਸਵੇਰ ਦੇ।
ਲੈ ਕੇ ਆਉਣਗੇ, ਚਾਰ ਵੱਜ ਜਾਂਦੇ ਨੇ।
ਐਨੀ ਗਰਮੀ 'ਚ ਹੈ ਵੀ ਬਹੁਤ ਔਖਾ ਜਿਹੜਾ ਆਹ ਦੁੱਖ ਵਾਲਾ ਕੰਮ ਆ।
ਹੋਰ ਨਾ ਬੰਦਾ ਬੈਠਣ ਜੋਗਾ, ਨਾ ਖੜਨ ਜੋਗਾ।
ਹੋਰ ਸ਼ਾਮ ਦਾ ਤਾਂ ਕੰਮ ਦਾ ਵੇਲਾ, ਸ਼ਾਮ ਨੂੰ ਨਹੀਂ ਜਾ ਸਕਦੇ। ਧਾਰਾਂ ਨਾ ਧਾਰਾਂ ਧਾਰਾਂ ਵੀ ਤਾਂ ਕੱਢਣੀਆਂ।
ਜਾਵਾਂਗੇ ਰਸੋਈ ਔਖੇ ਸਖਾਲੇ। ਧਾਰਾਂ ਫਿਰ ਉਹ ਟੀਕੇ ਵਾਲੇ ਦੀ ਬਾਅਦ ਚੋਂ ਕੱਢ ਲਾਂਗੇ ਕੱਲ੍ਹ ਨੂੰ। ਟੀਕੇ ਵਾਲੇ ਦੀ, ਜਿਹੜੇ ਬਿਨਾਂ ਟੀਕੇ ਤੋਂ ਉਹਨਾਂ ਕੱਢ ਲੂਗੀ ਮੰਮੀ।
ਹਾਂ,
ਟੀਕੇ ਵਾਲੇ ਦੀ ਸਵੇਰੇ ਕੱਢ ਲਾਂਗੇ।
ਇੱਕ ਤਾਂ ਨਾ ਇਹੀ ਜੀ ਧੁੱਪ 'ਚ ਅੱਗ ਬਾਲਣੀ ਵੀ ਔਖੀ ਆ। ਆਏ ਜਿਹੇ ਕੱਪੜੇ ਪਾ ਕੇ ਤਾਂ ਨਾ ਏਸੀ 'ਚ ਬੈਠਣਾ ਚਾਹੀਦਾ, ਆਏ ਜਿਹੇ ਜਿਹੜੇ ਤੂੰ ਪਾਈ ਬੈਠਾ।
ਕਿਹੋ ਜੇ? ਹੋਰ ਤਾਂ ਹੀ ਤਾਂ ਮੈਨੂੰ ਇੰਨੀ ਗਰਮੀ ਆ ਰਹੀ ਆ।
ਹੋਰ ਏਸੀ 'ਚ ਬੈਠਣਾ ਚਾਹੀਦਾ, ਕਿਉਂਕਿ ਕੱਪੜੇ ਆ ਬਸ ਕੀ ਆ। ਅੱਗ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਯੂਵੀ ਨਾ ਬਹੁਤ ਜ਼ਿਆਦਾ ਐਕਸਾਈਟਡ ਆ ਜਾਣ ਨੂੰ। ਮੈਨੂੰ ਅੱਜੇ ਪੁੱਛਿਆ ਤਾਂ ਮੰਮਾ ਆਪਾਂ ਚ ਪਰਸੋਂ ਨੂੰ ਚੱਲੀਏ, ਮੈਂ ਕਿਹਾ ਨਹੀਂ, ਦੋ ਦਿਨ ਤਾਂ ਖੜ ਜਾ, ਹੁਣ ਛੁੱਟੀਆਂ ਤੇ ਦੋ ਦਿਨ ਤਾਂ ਖੜ ਜਾ, ਰੁਕ ਜਾ, ਚਲੇ ਜਾਵਾਂਗੇ। ਮਹੀਨੇ ਦੀਆਂ ਛੁੱਟੀਆਂ ਪਈਆਂ ਨੇ ਹਜੇ, ਮਹੀਨੇ ਦੀਆਂ ਆ ਚਾਰ ਪੰਜ ਦਿਨ ਘੁੰਮ ਕੇ ਆ ਕੇ ਫੇਰ ਕਹੇਗਾ ਵੀ ਕਿਤੇ ਚੱਲੀਏ, ਫਿਰ ਕਿੱਥੇ ਜਾਵਾਂਗੇ ਹਨਾ।
ਹੋਰ।
ਹਜੇ ਤਾਂ ਛੁੱਟੂ ਛੁੱਟੂਆਂ ਕਹਿ ਰਹੀ ਆ, ਤਾਂ ਛੁੱਟੀਆਂ ਦੀ ਸ਼ੁਰੂਆਤ ਆ। ਚੱਲ ਹੁਣ ਮੈਂ ਨਾ ਗਰਮੀ ਬਹੁਤ ਹੈ, ਦਾਲ ਧਰਦਾ, ਮੈਂ ਵੀ ਅੰਦਰ ਜਾਂਦੀ ਆ। ਪਿੱਛੇ ਹੋ ਜਾ ਮਾੜਾ, ਯੂਵੀ ਫੜ ਕੇ ਰੱਖੀ, ਡੋਲ ਨਾ ਦਵੇ।
ਲੈ ਥੋੜਾ ਜਿਹਾ ਪਾਣੀ ਹੈ, ਇਹਨੂੰ ਇਹਨੂੰ ਪਿਲਾ ਦੇ।
ਯੂਵੀ ਦਾ ਬਣਾਇਆ ਸ਼ੇਕ। ਯੂਵੀ ਟੀਵੀ ਦੀ ਆਵਾਜ਼ ਬੰਦ ਕਰੀ। ਯੂਵੀ ਦਾ ਬਣਾਇਆ ਬਨਾਨਾ ਸ਼ੇਕ ਤੇ ਆਹ ਕਹਿੰਦਾ ਚਾਹ ਏ, ਕਿਉਂਕਿ ਆ ਦੇ ਚਾਹ ਏ, ਸੁਣ ਲਿਆ ਜੀ, ਚਾਹ ਏ। ਇਹ ਪਾਣੀ ਨੂੰ ਚਾਹ ਦੱਸਦਾ ਏ, ਉਹ ਦੁੱਧ ਦੀ ਇਹਨੂੰ ਪਛਾਣ ਹੈ, ਪਰ ਸ਼ੇਕ ਨਹੀਂ ਇਹ ਪੀਂਦਾ ਕਿਉਂਕਿ ਇਹਨੂੰ ਦੁੱਧ ਨਜ਼ਰ ਆਉਂਦਾ ਇਹ ਚ। ਆਪ ਦਾ ਦੁੱਧ ਜਿਹੜਾ ਸ਼ੀਸ਼ੀ 'ਚ ਪਾਇਆ ਹੁੰਦਾ ਉਹ ਪੀ ਲੈਂਦਾ।
ਚਲੋ ਥੋੜਾ ਜਿਹਾ ਪਿਲਾ ਕੇ ਦੇਖੀਏ ਇਹਨੂੰ।
ਸ਼ੀਸ਼ੀ ਵਾਲੀ ਚੀਜ਼ ਤਾਂ ਪੀ ਲੈਂਦਾ, ਜਿਹੜੀ ਸ਼ੀਸ਼ੀ 'ਚ ਹੋਊਗੀ ਕੋਈ ਵੀ ਜੂਸ ਵਗੈਰਾ ਉਹ ਤਾਂ ਪੀ ਲੈਂਦਾ ਏ, ਅੱਡ ਗਲਾਸ 'ਚੋਂ ਨਹੀਂ ਪੀਂਦਾ।
ਆ ਲੈ।
ਆਹ ਦੇਖੋ, ਲਓ ਜੀ, ਚੁੱਲ੍ਹੇ 'ਚ ਆਪਾਂ ਗੋਹੇ ਲਾਇਆ ਏ, ਕਿਉਂਕਿ ਨਾ ਅੱਗ ਪੂਰੀ ਤਰ੍ਹਾਂ ਬੁਝ ਗਈ ਤੀ। ਅੰਦਰੋਂ ਨਾ ਨਿਕਲਣ ਦਾ ਜੀ ਬਿਲਕੁਲ ਨਹੀਂ ਕਰਦਾ ਹੈਗਾ, ਕਿਉਂਕਿ ਬਾਹਰ ਇੰਨੀ ਜ਼ਿਆਦਾ ਗਰਮੀ ਹੋ ਰਹੀ ਹੈ ਤੇ ਅੰਦਰ ਐਵੇਂ ਆ ਵੀ ਕਮਰੇ ਦਾ ਅਸੀਂ ਗੇਟ ਲਾ ਕੇ ਰੱਖਦੇ ਆ, ਠੰਡਾ ਰਹਿੰਦਾ ਏ। ਏਸੀ ਪਰ ਬੰਦ ਕਰ ਦਿੰਦੇ ਆ, ਦੁਪਹਿਰਾ ਦੁਪਹਿਰਾ ਦਾ ਚਲਾਈ ਰੱਖਦੇ ਆ, ਸ਼ਾਮ ਜਿਹੇ ਨੂੰ ਬੰਦ ਕਰ ਦਿੰਦੇ ਆ, ਫਿਰ ਠੰਡਾ ਰਹਿੰਦਾ ਜੇ ਕਮਰੇ ਦਾ ਗੇਟ ਲਾ ਕੇ ਰੱਖੀਏ। ਮੈਂ ਹੁਣ ਬਾਹਰੇ ਆ ਗਈ, ਬਸ ਦਾਲ ਵੀ ਬਣਨ ਵਾਲੀ ਹੈ, ਫਿਰ ਕੁੱਕਰ ਤਾਰ ਦੂੰਗੀ, ਨਹੀਂ ਤਾਂ ਦਾਲ ਬਹੁਤ ਜ਼ਿਆਦਾ ਗਾੜੀ ਹੋ ਜਾਣੀ। ਛੋਲੇ ਤਾਂ ਨਾਲੇ ਬਹੁਤ ਛੇਤੀ ਬਣ ਜਾਂਦੇ ਨੇ। ਤੇ YouTube ਮੈਂ ਨਾ ਆਪਣਾ ਚੈਨਲ, ਮੈਂ ਇਹ ਦੱਸਣਾ ਸੀਗਾ, ਚੈਨਲ ਨਾ ਮੈਂ ਆਪਣਾ ਮਤਲਬ ਹੁਣ ਮੇਰਾ ਤਾਂ ਬਿਲਕੁਲ ਚਲਾਉਣ ਨੂੰ ਇਹਨੂੰ ਦਿਲ ਨਹੀਂ ਕਰਦਾ ਵੀ ਯੂ ਮੈਂ ਵਲੋਗਸ ਬਣਾਵਾਂ, ਹੈ ਨਾ, ਵੀ ਜੀ ਜਿਹਾ ਨਹੀਂ ਕਰਦਾ ਹੈਗਾ ਬਿਲਕੁਲ ਵੀ। ਮੈਂ ਇਹ ਮਤਲਬ ਬੰਦ ਕਰ ਦਿੰਦੀ, ਪੰਦਰਾਂ ਵੀਹ ਦਿਨ ਤੋਂ ਪਹਿਲਾਂ ਬੰਦ ਕਰ ਦਿੰਦੀ, ਕਿਉਂਕਿ ਮੇਰਾ ਇਰਾਦਾ ਪੂਰੀ ਤਰ੍ਹਾਂ ਮੈਂ ਬਣਾਈ ਬੈਠੀ ਸੀਗੀ ਵੀ ਮੈਂ ਹੁਣ ਨਹੀਂ ਬਣਾਉਣੇ ਵਲੋਗਸ, ਕਿਉਂਕਿ ਹੁਣ ਨਾ ਜੀ ਨਹੀਂ ਕਰਦਾ ਹੁਣ ਬਣਾਉਣ ਨੂੰ। ਬਸ ਐਂ ਹੁੰਦਾ ਵੀ ਹੁਣ ਬਿਨਾਂ ਵਲੋਗ 'ਤੇ ਆਪਣੀ ਜ਼ਿੰਦਗੀ ਹੈ ਜਿਹੜੀ ਉਵੇਂ ਜੀਏ ਜਿਵੇਂ ਪਹਿਲਾਂ ਰਹਿੰਦੇ ਤੇ ਬਿਨਾਂ ਜਾਂ ਚੈਨਲ ਖੋਲ੍ਹਿਆ ਵੀ ਨਹੀਂ ਤਾਂ, ਹੈ ਨਾ, ਵੀ ਬਸ ਵੀ ਕੋਈ ਵਲੋਗ ਨਹੀਂ ਬਣਾਉਣਾ, ਕਿਸੇ ਨੂੰ ਨਹੀਂ ਦਿਖਾਉਣਾ, ਵੀ ਆਪਣੇ ਆਪ ਨੂੰ ਵੀ ਨਹੀਂ, ਬਸ ਵੀ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੋਂ ਦੂਰ ਕਰਦੀ ਆ, ਹੈ ਨਾ। ਵੀ ਆਪਣਾ ਇਰਾਦਾ ਮੈਂ ਪੱਕਾ ਬਣਾ ਲਿਆ ਸੀ ਜੀ, ਕੋਈ ਗੱਲ ਨਹੀਂ, ਮੈਂ ਛੱਡਣ ਦਾ ਪਹਿਲਾਂ ਦੋ ਦੋ ਤਿੰਨ ਵਾਰ ਚਾਹਿਆ ਵੀ ਤਾਂ ਮਹੀਨਾ ਪੂਰਾ ਕੱਢ ਵੀ ਲਿਆ ਸੀਗਾ। ਫਿਰ ਜਦ ਮੈਨੂੰ ਬਾਰ ਬਾਰ ਮਤਲਬ ਨੀਤੂ ਉਹਨਾਂ ਨੇ ਸਾਰਿਆਂ ਨੇ ਫੋ ਉਹ ਕਰਿਆ ਸੀਗਾ ਵੀ ਨਹੀਂ ਨਹੀਂ ਤੁਸੀਂ ਚਲਾਓ, ਹੈ ਨਾ, ਕੁਛ ਨਹੀਂ ਹੁੰਦਾ, ਫਿਰ ਮੈਂ ਬੰਦ ਕਰਤਾ ਸੀਗਾ ਪੂਰੀ ਤਰ੍ਹਾਂ। ਪਰ ਹੁਣ ਮੇਰਾ ਨਾ ਇਰਾਦਾ ਫਿਰ ਤੇ ਮੇਰੇ ਨਾ ਫਿਰ ਇੱਕ ਗੱਲ ਨਾ ਬਾਰ-ਬਾਰ ਦਿਮਾਗ 'ਚ ਆਉਂਦੀ ਆ ਵੀ ਵਲੋਗ ਜ਼ਰੀਏ ਵੀ ਮੈਂ ਵਲੋਗ ਬਣਾਉਂਦੀ ਹਾਂ, ਮੈਂ ਬੰਦ ਕਰ ਦੂੰਗੀ, ਚਲੋ ਕੋਈ ਗੱਲ ਨਹੀਂ। ਮੈਨੂੰ ਨਾ ਸੋਸ਼ਲ ਮੀਡੀਆ 'ਤੇ ਜਾਂ ਕੁਛ ਵੀ ਮੈਨੂੰ ਇਹ ਕਹਿਣ ਤੋਂ ਭੋਰਾ ਵੀ ਉਹ ਨਹੀਂ ਹੁੰਦੀ ਵੀ ਹਾਂ ਕੋਈ ਕਿਆ ਸੋਚੂਗਾ ਮੇਰੇ ਬਾਰੇ, ਜਾਂ ਫਿਰ ਮੈਂ ਜਿਹੜੀਆਂ ਗੱਲਾਂ ਆਪਣੀਆਂ ਪਰਸਨਲ ਨੇ, ਹੈ ਨਾ, ਵੀ ਉਹ ਮੈਂ ਤੇ ਕਰ ਰਹੀ ਹਾਂ ਵਲੋਗ 'ਤੇ, ਮੈਨੂੰ ਇਹੋ ਜਿਹੀ ਕੋਈ ਉਹ ਹਿਚਕਿਚਾਹਟ ਨਹੀਂ, ਕਿਉਂਕਿ ਜਿਹੜੀ ਜਦ ਆਪਾਂ ਵਲੋਗ ਬਣਾਉਣੇ ਲੱਗ ਜਾਂਦੇ ਆ, ਬੰਦੇ ਦੀ ਪੂਰੀ ਜ਼ਿੰਦਗੀ ਉਹ, ਹੈ ਨਾ, ਵੀ ਆਪਾਂ ਖੋਲ੍ਹ ਕੇ ਰੱਖ ਦਿੰਦੇ ਹਾਂ। ਜੇ ਆਪਾਂ ਨਾ ਵੀ ਉਹ ਕਰੂੰਗੇ, ਦੱਸੂਗੇ ਤਾਂ ਵੀ ਸਭ ਨੂੰ ਸਾਰਾ ਕੁਛ ਪਤਾ ਹੀ ਹੁੰਦਾ ਏ, ਇਹਦੇ 'ਚ ਤਾਂ ਕੋਈ ਉਹ ਨਹੀਂ। ਮੈਂ ਤਾਂ ਸਮੀ ਹਰ ਇੱਕ ਗੱਲ ਨੂੰ ਨਾ ਖੁਸ਼ ਹੋ ਕੇ ਦੱਸਣਾ ਚਾਹੂੰਗੀ ਵੀ ਤਾਂ ਕਿ ਅਗਲਾ ਸੋਚੇ ਵੀ ਹਾਂ ਇਹ ਤਾਂ ਗੱਲਾਂ ਨੂੰ ਬਾਹਲੀ ਸੀਰੀਅਸ ਲੈਂਦੀ ਨਹੀਂ ਹੈਗੀ। ਮੈਂ ਲੈਂਦੀ ਵੀ ਨਹੀਂ ਹੈਗੀ। ਚਲੋ ਆਪਾਂ ਤਾਂ ਹਰ ਇੱਕ ਗੱਲ ਪੂਰੀ ਹਾਸੀ ਮਜ਼ਾਕ ਨਾਲ, ਪੂਰੀ ਮੌਜ ਮਸਤੀ ਨਾਲ, ਪੂਰੇ ਖੁਸ਼ ਹੋ ਕੇ ਦੱਸਾਂਗੇ, ਕਿਉਂਕਿ ਦੱਸਣ ਦੇ ਇਹ 'ਚ ਕੀ ਆ, ਜੇ ਆਪਾਂ ਨਹੀਂ ਵੀ ਦੱਸੂਗੇ ਤਾਂ ਵੀ, ਹੈ ਨਾ, ਵਲੋਗ ਨਹੀਂ ਬਣਾਉਂਗੇ, ਨਹੀਂ ਵੀ ਦੱਸੂਗੇ, ਇਹ ਤਾਂ ਤਾਂ ਵੀ ਆਲੇ ਦੁਆਲਿਆਂ ਨੂੰ ਸਾਰੀਆਂ ਗੱਲਾਂ ਦਾ ਪਤਾ ਹੀ ਹੁੰਦਾ, ਕਿਉਂਕਿ ਜਿਹੜੀ ਤੀਮ ਤੀਵੀਆਂ ਜਾਂ ਪਿੰਡਾਂ 'ਚ ਸੋਚਦੇ ਆ ਨਾ, ਉਹ ਗੱਲਾਂ ਪਤਾ ਨਹੀਂ ਕਾਹਤੇ ਆਟੋਮੈਟਿਕ ਸਹੀ ਨਿਕਲਦੀਆਂ। ਜੇ ਪੇਪਰਾਂ 'ਚ ਜੇ ਆਪਾਂ ਕੋਈ ਆਨਸਰ ਲਿਖਿਆ ਹੋਊਗਾ, ਸ਼ਾਇਦ ਉਹ ਵੀ ਗਲਤ ਨਿਕਲ ਜੂਗਾ। ਜੇ ਜਿਹੜੀ ਮਤਲਬ ਤੀਵੀਆਂ ਇੱਕ ਦੂਏ ਬਾਰੇ ਸੋਚ ਲੂੰਗੇ ਨਾ ਵੀ ਹਾਂ ਵੀ ਉਹ ਕਿੱਥੇ, ਦੇਖ ਕੇ ਵੀ ਦੂਏ ਨੂੰ ਬੰਦੇ ਨਾ ਜੋ ਕਿੱਥੇ ਜਾ ਰਹੀ ਹੈ, ਉਹ ਕਿੱਥੇ ਆ ਰਹੀ ਹੈ, ਕਿੱਥੇ ਤੇ ਆਈ ਹੈ, ਕਿੱਥੇ ਤੇ ਗਈ, ਇਹਨੂੰ ਕਿਆ ਹੋਇਆ ਜਾਂ ਇਹਨਾਂ ਦੇ ਇਹ ਵੋ ਲੜਾਈਆਂ ਪੜਾਈਆਂ ਸਭ ਮਤਲਬ ਲੋਕਾਂ ਦੇ ਅੰਦਾਜ਼ੇ ਨੇ ਨਾ ਜਿਹੜੇ ਅੰਦਾਜ਼ੇ, ਉਹ ਬਿਲਕੁਲ ਸਹੀ ਆਪਣੇ ਆਪ ਹੀ ਲੱਗ ਜਾਂਦੇ ਨੇ। ਦੇਖ ਲਓ, ਐਨ ਤੀਰ ਨਿਸ਼ਾਨੇ ਤੇ ਲੱਗ ਜਾਂਦਾ ਹੈ, ਨਹੀਂ ਵੀ ਦੱਸੂਗੇ। ਤੇ ਐਡੀ ਕੋਈ ਬੜੀ ਗੱਲ ਨਹੀਂ ਹੈਗੀ। ਮੈਂ ਦੱਸ ਰਹੀ ਤੀ ਵੀ ਮੈਂ ਚੈਨਲ ਕਦੋਂ ਦਾ ਬੰਦ ਕਰ ਦਿੰਦੀ, ਬਸ ਐਂ ਵੀ ਵਲੌਗ ਜ਼ਰੀਏ ਹਨਾ, ਜਿਵੇਂ ਮੇਰੀ ਮੰਮੀ ਹੈ ਵਲੌਗ ਜ਼ਰੀਏ ਸਾਨੂੰ ਦੇਖ ਲੈਂਦੀ ਆ, ਮੇਨ ਗੱਲ ਆਹੀ ਆ ਹਨਾ, ਮੈਨੂੰ ਦੇਖ ਲੈਂਦੀ ਆ, ਯੂਵੀ ਨੂੰ ਦੇਖ ਲੈਂਦੀ ਆ ਹਨਾ। ਤੇ ਕਿਉਂਕਿ ਚਾਹੇ ਅਸੀਂ ਇੱਕ ਦੂਜੇ ਤੋਂ ਬਹੁਤ ਦੂਰ ਬੈਠੇ ਹਾਂ, ਪਰ ਮੈਂ ਉਹਦੀ ਉਹਦਾ ਦਰਦ ਤਕਲੀਫ ਸਾਰਾ ਇੱਥੇ ਮਹਿਸੂਸ ਕਰ ਸਕਦੀ ਹਾਂ। ਮੈਂ ਬਿਲਕੁਲ ਉਹਦੇ ਦਰਦ ਤਕਲੀਫ, ਚਾਹੇ ਕਿਸੇ ਨੂੰ ਉਹਦਾ ਕੁਛ ਵੀ ਮਹਿਸੂਸ ਨਾ ਹੋਵੇ, ਪਰ ਮੈਂ ਮਹਿਸੂਸ ਕਰ ਸਕਦੀ ਹਾਂ, ਕਿਉਂਕਿ ਵੀ ਉਹਦੇ ਅੰਦਰ ਹੈ ਨਾ ਜਿਹੜਾ ਭਾਂਬੜ ਕਿੰਨਾ ਮਚਿਆ। ਹੁਣ ਜ਼ਿਆਦਾ ਸਵਾਲ ਵੀ ਤੁਸੀਂ ਕਮੈਂਟਾਂ 'ਚ ਕਰਿਓ ਨਾ, ਬਸ ਮੈਂ ਤਾਂ ਸਿਰਫ ਇਹੀ ਜਵਾਬ ਦੇਣਾ ਚਾਹੁੰਦੀ ਸੀਗੀ ਵੀ ਮੈਂ ਸਿਰਫ ਆਪਣੀ ਮੰਮੀ ਕਰਕੇ ਵਲੋਗ ਨਹੀਂ ਬੰਦ ਕਰਦੀ, ਵੀ ਉਹ ਵਲੋਗ ਜ਼ਰੀਏ ਸਾਨੂੰ ਦੇਖਦੀ ਹੈ ਵਲੋਗ ਹੈ ਨਾ, ਯੂਵੀ ਨੂੰ ਦੇਖ ਲੈਂਦੀ ਹੈ, ਮੈਨੂੰ ਦੇਖ ਲੈਂਦੀ ਹੈ। ਜੇ ਕੱਲ੍ਹ ਨੂੰ ਅਸੀਂ ਨਹੀਂ ਦੇਖੂਗੇ ਤਾਂ ਉਹਦੀ ਤਕਲੀਫ ਜ਼ਿਆਦਾ ਵੱਧ ਜੂਗੀ ਹੈ ਨਾ। ਬੰਦ ਮੈਂ ਕਈ ਮੈਂ ਪੰਦਰਾਂ ਦਿਨ ਪਹਿਲਾਂ ਨਾ ਪੂਰਾ ਇਰਾਦਾ ਬਣਾ ਲਿਆ ਸੀਗਾ, ਪਰ ਮੇਰੇ ਫਿਰ ਉਹ ਗੱਲਾਂ ਨਾ ਆਟੋਮੈਟਿਕ ਦਿਮਾਗ 'ਚ ਆ ਜਾਂ ਆਈ ਜਾਂਦੀਆਂ ਨੇ ਵੀ ਮੈਂ ਵੀ ਆਪਣੇ ਵਲੋਗ ਬੰਦ ਕਰਨੇ ਦੀ ਵਜ੍ਹਾ ਤੋਂ ਆਪਣੀ ਮਾਂ ਨੂੰ ਤਕਲੀਫ ਨਹੀਂ ਦੇਣੀ ਹੈਗੀ ਬਿਲਕੁਲ ਵੀ, ਵੀ ਹੈ ਨਾ। ਉਹ ਸਾਨੂੰ ਦੇਖ ਦੇਖ ਲੈਂਦੀ ਆ ਵਲੋਗ ਜ਼ਰੀਏ, ਨਹੀਂ ਫਿਰ ਉਹ ਸਾਨੂੰ ਕਿਵੇਂ ਦੇਖੂਗੀ ਹੈ ਨਾ, ਨਹੀਂ ਸਾਨੂੰ ਕਿਵੇਂ ਦੇਖੂਗੀ। ਚਲੋ ਇਹਦੇ ਬਹਾਨੇ ਨਾਲ, ਇਹ ਤਾਂ ਨਹੀਂ ਮੈਂ ਕਹਿ ਰਹੀ ਵੀ ਮੈਂ ਬੰਦ ਨਹੀਂ ਕਰਨਾ, ਮੈਂ ਕਰ ਦੂੰਗੀ ਬੰਦ ਵੀ ਹਜੇ ਵੀ ਬਹੁਤ ਜਲਦੀ ਕਰ ਦੂੰਗੀ, ਕਿਉਂਕਿ ਮੇਰੇ ਤੋਂ ਨਾ ਹੁਣ ਹੋਰ ਵਲੋਗ 'ਚ ਕੰਮ ਵੀ ਵਲੋਗਸ ਬਣਾਉਣ ਦਾ ਕੰਮ ਹੁੰਦਾ ਨਹੀਂ ਹੈਗਾ। ਮੈਂ ਦੋ ਚਾਰ ਮਹੀਨੇ ਜਾਂ ਚਾਰ ਪੰਜ ਮਹੀਨੇ ਤੱਕ ਬਸ, ਐਂ ਤਾਂ ਨਹੀਂ ਮੈਂ ਕਹਿ ਰਹੀ ਹੁਣੇ ਕਰ ਦੂੰਗੀ, ਅੱਜੇ ਕਰ ਦੂੰਗੀ, ਪਰ ਹਾਂ ਤਿੰਨ ਚਾਰ ਮਹੀਨੇ ਦੇ ਅੰਦਰ ਮੈਂ ਸੋਚਿਆ ਵੀ ਮੈਂ ਬੰਦ ਕਰ ਦੂੰਗੀ, ਵੀ ਆਹ ਸਾਲ ਵੀ ਸ਼ਾਇਦ ਪੂਰਾ ਨਿਕਲੇ ਜਾਂ ਨਾ ਨਿਕਲੇ, ਮੈਂ ਨਹੀਂ ਕਹਿ ਸਕਦੀ ਹੈਗੀ, ਕਿਉਂਕਿ ਹੁਣ ਮੇਰਾ ਜਮਾ ਹੁਣ ਮੈਂ ਨਾ ਤੁਸੀਂ ਵੀ ਦੇਖ ਰਹੇ ਹੋ, ਹੁਣ ਮੈਂ ਇੱਕ ਇੱਕ ਦਿਨ ਛੱਡ ਕੇ ਪਾਉਂਦੀ ਹਾਂ, ਕਦੇ ਕਦੇ ਇੱਕ ਦਿਨ ਛੱਡ ਦਿੰਦੀ ਹਾਂ, ਜੇ ਬਣਦਾ ਹੈ ਤਾਂ ਦੋ ਦਿਨ ਬਣਾਉਂਦੀ, ਯਾਨੀ ਕਿ ਜਿੱਦਣ ਮੈਂ ਬਣਾ ਜਾਂ ਕੁਛ ਵੀ ਮਤਲਬ ਫੋਨ ਨਹੀਂ ਚੱਕਦੀ, ਵੀਡੀਓ ਨਹੀਂ ਪਾਉਂਦੀ, ਤਾਂ ਮੈਂ ਆਪਣਾ ਦਿਮਾਗ ਜਿਹੜਾ ਖਾਲੀ ਜੀ, ਜਿਵੇਂ ਪਹਿਲਾਂ ਆਪਣੀ ਠੀਕ ਜੀ ਵੀ ਕਿਸੇ ਦੀ ਕੋਈ ਉਹ ਨਹੀਂ, ਕਿਸੇ ਦੀ ਕੋਈ ਹੈ ਨਾ, ਉਵੇਂ ਬਸ ਵਿਹਲੀ ਮਤਲਬ ਦਿਮਾਗ ਖਾਲੀ ਜਿਹਾ ਰੱਖ ਕੇ ਸਹੀ ਰਹਿੰਦੀ ਹਾਂ। ਵੀ ਨਹੀਂ ਫਿਰ ਵਲੋਗ ਦਿਖਾ ਕੇ ਕਿਸੇ ਨੂੰ ਕੋਈ ਗੱਲ ਮਿਲ ਜਾਂਦੀ ਹੈ, ਕਿਸੇ ਨੂੰ ਕੋਈ ਕੋਈ ਕੁਛ ਕੋਈ ਕੁਛ, ਵਲੋਗ ਦੇ ਜ਼ਰੀਏ ਨਾ ਬਹੁਤ ਕੁਛ ਮਤਲਬ ਐਵੇਂ ਵੀ ਆਪਾਂ ਆਪਣੀ ਜ਼ਿੰਦਗੀ ਹੈ ਜਿਹੜੀ ਵਲੋਗ 'ਚ ਰੱਖਣ ਸਾਰੀ ਰੱਖ ਦਿੰਦੇ ਹਾਂ ਜਦ ਆਪਾਂ ਵਲੋਗ ਬਣਾਉਣ ਲੱਗ ਜਾਂਦੇ ਹਾਂ। ਤਾਂ ਬਸ ਇਹੀ ਰੀਜ਼ਨ ਆ ਮੇਰਾ ਵੀ ਮੈਂ ਵਲੋਗ ਕਿਉਂ ਨਹੀਂ ਬੰਦ ਕਰੇ ਹੈਗੇ, ਪਰ ਮੈਂ ਬਹੁਤ ਜਲਦੀ ਕਰੂੰਗੀ, ਫਿਰ ਆਪਣਾ ਇਰਾਦਾ ਪੱਕਾ ਕਰਕੇ ਕਰੂੰਗੀ ਵੀ ਹਾਂ ਹੁਣ ਜੋ ਮਰਜ਼ੀ ਹੋ ਜੇ, ਹੁਣ ਮੈਂ ਬੰਦ ਕਰਨੀ ਹੈ। ਹੁਣ ਬਿਨਾਂ ਵਲੋਗਾਂ 'ਤੇ ਹੀ ਬਸ ਮੈਂ ਆਪਣੀ ਮਤਲਬ ਅੱਗੇ ਲਾਈਫ ਹੈ ਜਿਹੜੀ ਹੁਣ, ਕਿਉਂਕਿ ਹੁਣ ਬਹੁਤ ਬਣਦੇ ਜੇ ਨਹੀਂ ਹੈਗੇ, ਬਸ ਨਾ ਮੇਰਾ ਜੀਅ ਕਰਦਾ ਬਣਾਉਣ ਨੂੰ। ਪਰ ਬਸ ਇੱਕ ਜਿਹੜਾ ਤੁਹਾਨੂੰ ਰੀਜ਼ਨ ਦੱਸਿਆ ਹੁਣ ਹੈ ਨਾ, ਵੀ ਚੱਲ ਮੇਰੀ ਮਾਂ ਏ, ਸਾਨੂੰ ਦੇਖ ਲੈਂਦੀ ਆ ਵਲੋਗਾਂ ਜ਼ਰੀਏ, ਬਾਅਦ 'ਚ ਫਿਰ ਉਹਨੂੰ ਦਿਖਣੇ ਨੂੰ ਕੁਛ ਨਹੀਂ ਮਿਲਣਾ ਹੈਗਾ। ਫਿਰ ਮਤਲਬ ਮਾਂ ਬਾਪ ਦੀ ਜਿਹੜੀ ਤੜਫ ਹੁੰਦੀ ਆ ਉਹ ਜ਼ਿਆਦਾ ਵੱਧ ਜਾਂਦੀ ਆ ਵੀ ਮੈਨੂੰ ਦਿਖ ਨਹੀਂ ਰਹੇ, ਵੀ ਪਹਿਲਾਂ ਤਾਂ ਦਿਖ ਵੀ ਜਾਂਦੇ ਤੇ ਹੁਣ ਦਿਖ ਵੀ ਨਹੀਂ ਰਹੇ ਹੈਗੇ। ਕਮ ਸੇ ਕਮ ਦੇਖ ਕੇ ਆਪਣਾ ਰਿਲੈਕਸ ਵੀ ਆਰਾਮ ਨਾਲ ਚੱਲ ਖੁਸ਼ ਤਾਂ ਰਹਿੰਦੇ ਨੇ ਵੀ ਹਾਂ ਵੀ ਚਲੋ ਠੀਕ ਠਾਕ ਹੈ ਜਾਂ ਇਹ ਵੋ। ਕਿਉਂਕਿ ਮੈਂ ਤੜਫਣਾ ਮਹਿਸੂਸ ਕਰ ਵੀ ਸਕਦੀ ਹਾਂ ਔਰ ਮੈਂ ਦੇਖੀ ਵੀ ਹੈ, ਇਹ ਨਹੀਂ ਹੈਗੀ ਵੀ ਮੈਂ ਦੇਖੀ ਨਹੀਂ। ਮੈਂ ਆਪਣੀ ਮਾਂ ਦੀ ਤੜਫ ਆਪਣੇ ਲਈ ਪੂਰੀ ਦੇਖੀ ਹੋਈ ਆ, ਇਸ ਕਰਕੇ ਮੈਂ ਕਹਿ ਰਹੀ ਹਾਂ ਵੀ ਬਾਕੀ ਹੁਣ ਨਾ ਕਮੈਂਟਾਂ 'ਚ ਕੋਈ ਸਵਾਲ ਜਵਾਬ ਨਾ ਕਰਿਓ ਪਲੀਜ਼। ਇਹ ਤਾਂ ਬਸ ਇਹ ਸਮਝਿਓ ਵੀ ਵੀ ਮੈਂ ਰੀਜ਼ਨ ਦੱਸਿਆ ਏ। ਪਲੀਜ਼ ਕਿਰਪਾ ਕਰਕੇ ਕੋਈ ਕਮੈਂਟ ਨਾ ਕਰਿਓ। ਜਿਵੇਂ ਅੱਗੇ ਵਧੀਆ ਨਾ ਉਹ ਕਰਦੇ ਹੋ ਨਾਈਸ ਵਲੋਗ ਨਾਈਸ ਵਲੋਗ, ਐਵੇਂ ਦੇ ਕਮੈਂਟ ਕਰਿਓ, ਕੋਈ ਕਮੈਂਟ ਨਾ ਕਰਿਓ ਜਿਹਦਾ ਮੈਂ ਜਵਾਬ ਨਾ ਦੇ ਸਕਾਂ। ਕਿਉਂਕਿ ਨਾ ਜੇ ਜਵਾਬ ਵੀ ਆਪਾਂ ਲਿਖਦੇ ਹਾਂ, ਮੈਂ ਤਾਂ ਆਪਣੇ ਤਰੀਕੇ ਨਾਲ ਸਹੀ ਜਵਾਬ ਦੇਣਾ ਏ। ਸਹੀ ਜਵਾਬ ਜੇ ਮੈਂ ਦਿੰਦੀ ਹੈ ਕਿਸੇ ਨੂੰ, ਉਹ ਸਹੀ ਜਵਾਬ ਹੈ ਗਲਤ ਲੱਗ ਜਾਂਦਾ ਨਾ, ਫਿਰ ਆਪਾਂ ਨਹੀਂ ਚਾਹੁੰਦੇ ਕਿਸੇ ਨੂੰ ਬੁਰਾ ਲੱਗ ਜੇ, ਹੈ ਨਾ। ਕਿਉਂਕਿ ਹੁਣ ਹੁਣ ਮੈਂ ਹੁਣ ਵੀ ਐਂ ਵੀ ਆਪਣਾ ਜ਼ਿੰਦਗੀ ਵਧੀਆ ਰਹੋ, ਕਿਸੇ ਨੂੰ ਕੁਛ ਨਾ ਕਹੋ, ਇਸ ਲਈ ਵਧੀਆ ਵਧੀਆ ਕਮੈਂਟ ਕਰਿਓ, nice vlog nice vlog nice vlog. ਚਲੋ ਹੁਣ ਮੈਂ ਦਾਲ ਦੇਖ ਲਾਂ, ਕਿਤੇ ਦਾਲ ਕਾਲੀ ਨਾ ਪੈ ਜੇ, ਕੁੱਕਰ ਵੀ ਕਾਲਾ ਹੋ ਗਿਆ। ਲੋ ਆਪਣੀ ਪੀਲੀ ਦਾਲ ਬਣ ਗਈ। ਫੋਨ ਨਾ ਹਿਲਾ ਯੂਵੀ, ਤੂੰ ਹਿੱਲਦਾ ਬਹੁਤ ਹੈ, ਟਕਾ ਕੇ ਰੱਖ ਫੋਨ ਨੂੰ। ਜਿੱਦਣ ਵੀ ਇਹ ਵੀਡੀਓ ਬਣਾਉਂਦਾ ਨਾ, ਉਦਣ ਮੈਂ ਬਾਅਦ ਚ ਵੀਡੀਓ ਦੇਖਦੀ ਆ, ਹਿੱਲਦਾ ਹੀ ਬਹੁਤ ਹੈ। ਲਓ ਜੀ, ਆਪਣੀ ਦਾਲ ਛੋਲਿਆਂ ਦੀ ਬਹੁਤ ਸੋਹਣੀ ਬਣ ਗਈ। ਆਏ ਹਾਏ, ਹਵਾ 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 ਤੇ ਪਹਿਲਾਂ ਹੀ ਬਣਾ ਲਈ, ਇੰਨਾ ਸ਼ੁਕਰ। ਘੋਟਵੇਂ ਛੋਲਿਆਂ ਦੀ ਨਾ ਪਹਿਲਾਂ ਜਿਹੜੇ ਹਾਰੇ ਹੂਰਿਆਂ 'ਚ ਬਣਾਉਂਦੇ ਤੇ ਉਹੀ ਬਣਦੀ ਤੀ, ਹੁਣ ਤਾਂ ਉਹ ਚੀਜ਼ ਬਣਦੀ ਨਹੀਂ ਹੈਗੀ। ਬਸ ਇੱਕ ਘੋਟਵੇਂ ਛੋਲਿਆਂ ਦੀ ਦਾਲ ਕਹਿ ਦਿੰਦੇ ਆ, ਪਰ ਦਾਲ ਉਹ ਨਹੀਂ ਬਣਦੀ। ਚਲੋ ਜੀ, ਦਾਲ ਆਪਣੀ ਗਈ ਬਣ, ਤੇ ਹੁਣ ਉਹਨੂੰ ਅੰਦਰ ਲੈ ਚੱਲੀਏ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ, ਮੱਥਾ ਟੇਕਿਆ ਏ। ਜਾਂ ਗੁਰਦੁਆਰਾ ਸਾਹਿਬ ਜਾਂਦੇ ਆ ਜਦ ਬੜਾ ਵਧੀਆ ਲੱਗਦਾ, ਜਾਂ ਮੁੜ ਕੇ ਆਉਂਦੇ ਆ ਜੀ ਕਰਦਾ ਵੀ ਆਓ ਨਾ ਘਰਾਂ, ਕਿਉਂਕਿ ਗੁਰਦੁਆਰੇ ਬਹੁਤ ਵਧੀਆ ਸ਼ਾਂਤੀ ਜੀ ਮਿਲਦੀ ਆ, ਹਨਾ, ਸਕੂਨ ਜਿਹਾ ਮਿਲਦਾ ਏ। ਪਤਾ ਨਹੀਂ ਕਾਹਤੇ ਹਰ ਕਿਤੇ ਜਿਹੜਾ ਮਰਜ਼ੀ, ਮੈਂ ਹੀ ਨਹੀਂ, ਹਰ ਕੋਈ ਐਂ ਕਹਿੰਦਾ ਹੁੰਦਾ ਵੀ ਸਕੂਨ ਮਿਲਦਾ ਗੁਰਦੁਆਰਾ ਸਾਹਿਬ ਜਾ ਕੇ, ਵੀ ਉੱਥੇ ਜਾਣ ਨੂੰ ਤਾਂ ਜੀਅ ਕਰਦਾ ਪਰ ਮੁੜ ਕੇ ਆਉਣ ਨੂੰ ਨਹੀਂ ਜੀਅ ਕਰਦਾ, ਪਰ ਮੁੜ ਕੇ ਤਾਂ ਆਉਣਾ ਪਊਗਾ ਘਰੇ।
ਮੈਂ ਨਾ ਥੋੜੀ ਤੋਤਲੀ ਜੀ ਆਵਾਜ਼ ਚ ਬੋਲ ਰਹੀ ਕਿਉਂਕਿ ਮੇਰੇ ਮੂੰਹ 'ਚ ਨਾ ਹਾਜ਼ਮੋਲਾ ਏ। ਮੈਂ ਰੋਟੀ ਖਾ ਲਈ, ਆਉਣ ਸਾਰ ਮੈਂ ਰੋਟੀ ਖਾ ਲੈਂਦੀ ਆ ਤੇ ਯੂ ਵੀ ਬਾਹਰ ਬੈਟ ਬਾਲ ਖੇਡਣ ਲੱਗ ਜਾਂਦਾ। ਇੰਨੀ ਗਰਮੀ 'ਚ ਹੁਣੇ ਆਇਆ, ਦੇਖੋ ਭਿੱਜਿਆ ਪਿਆ ਏ ਗਰਮੀ 'ਚ, ਗਰਮੀ ਦਿਖਾ ਰਿਹਾ ਆਪਦੀ।
ਕੱਲ ਨੂੰ ਲਾਸਟ ਦਿਨ ਆ ਸਕੂਲ ਦਾ ਫਿਰ।
ਤੇ ਪਰਸੋਂ ਛੁੱਟੀਆਂ।
ਕੱਲ ਨੂੰ ਪੂਰੇ ਸਕੂਲ ਦਾ ਆਖਰੀ ਦਿਨ ਆ, ਪੂਰੇ ਸਕੂਲ ਦਾ ਆਖਰੀ ਦਿਨ।
ਦੱਸਤਾ ਦੱਸਤਾ ਮੈਂ ਦੱਸਤਾ ਦੱਸਤਾ। ਇਹ ਅੱਜ ਦਾ ਵਲੌਗ ਆਪਣਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਪਲੀਜ਼ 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 ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਵੀ ਬਸ ਕਰਦੇ ਰਿਹਾ ਕਰੋ, ਕਿਉਂਕਿ ਰਿਪਲਾਈ ਕਰਨ ਨੂੰ ਮੈਨੂੰ ਦੋ ਤਿੰਨ ਦਿਨ ਲੱਗ ਜਾਂਦੇ ਨੇ, ਪਰ ਮੈਂ ਰਿਪਲਾਈ ਜ਼ਰੂਰ ਕਰਦੀ ਹਾਂ। ਤਾਂ ਕਮੈਂਟ ਆਪਣੇ ਜਾਰੀ ਰੱਖਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ। ਤੇ ਹੁਣ ਮਿਲਦੇ ਆਪਾਂ ਅਗਲੇ ਵਲੌਗ 'ਚ।